ਇਹ ਜਿਹੜਾ ਅੰਮ੍ਰਿਤਪਾਲ ਕਿਉਂਦਾ ਨੇ ਆਪਣੀ ਭਾਬੀ ਨੂੰ ਮਾਰਿਆ ਦਾਤਾ ਦੇ ਨਾਲ ਉਹਦੇ ਬਾਅਦ ਫਿਰ ਇਹਨੇ ਨਾਲ ਹੀ ਆਪਣੀ ਬੱਚਾ ਦੇ ਇਹਨਾਂ ਮੇਲ ਮੈਂਬਰ ਨੂੰ ਮਾਰਤਾ ਦੇ ਨਾਲ ਹੀ ਆਖੇ ਮਦਰ ਨੂੰ ਮਾਫਰ ਕੀ ਕਾਰਨ ਕੀ ਰਿਹਾ ਹੈ ਕਾਨੂੰਨ ਇਹ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਵੈਸੇ ਥੋੜਾ ਬਹੁਤ ਇਹਨਾਂ ਕੋਲ ਲੱਗਾ ਕਿ ਇਹਦੀ ਫੈਮਿਲੀ ਜਿਹੜੀ ਸੀਗੀ ਉੱਚੇ ਇਹਦੇ ਦੋ ਬੱਚੇ ਆਈ ਨੇ ਇਹ ਵੀ ਵਾਈਫ ਜਿਹੜੀ ਇਹ ਕੰਕੇ ਘਰ ਚਲੇ ਗਈ ਸੀ ਇਹਦੇ ਬਾਰੇ ਥੋੜਾ ਟੈਨਸ਼ਨ ਸੀ ਹਾਂਜੀ ਆਪਣੇ ਆਪ ਆਇਆ ਪੁਲਿਸ ਥਾਣੇ ਜਾਣ ਹਾਂਜੀ ਹਾਂਜੀ ਇਹਨੇ ਸਰ ਹਾਪਲ ਕਰਕੇ ਇਹਦੇ ਦੱਸਤਾ ਸੀ ਕਿ ਕੁਝ ਸੀ ਸਰ ਕੋਈ ਨਸ਼ਾ ਵਗੈਰਾ ਵੀ ਕਰਦਾ ਸੀ ਨਹੀਂ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ ਬੇਸਿਕਲੀ ਥੋੜਾ ਇਹ ਅੰਡਰ ਟੈਨਸ਼ਨ ਸੀ ਫੈਮਲੀ ਡਿਸਕਿਊਟ ਕਰਕੇ ਕਿਉਂਕਿ ਇਹਦਾ ਫੈਮਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਕੰਕੇ ਚਲੇ ਗਈ ਸੀ ਇਹ ਵੀਡੀਓ ਬਣਾਈ ਸੀ ਜਿਹੜੇ ਕੋਈ ਜਦੋਂ ਇਨੇ ਮਰਡਰ ਕੀਤਾ ਜੇ ਤੁਹਾਡੇ ਉਹ ਮੇਰੇ ਨੋਟਿਸ 'ਚ ਨਹੀਂ ਮੈਂ ਜਸਟ ਆਇਆ ਸੀਗਾ ਬਾਕੀ ਸਤਿ ਸਾਬ ਕੋ ਕੋਈ ਮੁੱਖ ਕਾਰਨ ਦੱਸ ਰਿਹਾ ਮੇਲੇ ਦੀ ਝਗੜੇ ਰਹਿੰਦਾ ਸੀ ਹਾਂਜੀ ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆ ਬਸ ਨਹੀਂ ਬੜਾ ਵਧੀਆ ਨਾ ਪਰਿਵਾਰ 'ਚ ਕੋਈ ਇਹੋ ਜਿਹੀ ਗੱਲ ਨਹੀਂ ਪਿਆਰ ਮੁਹੱਬਤ ਨਾ ਰਹਿੰਦੇ ਸੀ ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਸੀ ਜਿਹੜੇ ਸਾਡੇ ਨੋਟਿਸ ਚ ਆਈ ਗਾ ਕਿਸ ਚੀਜ਼ ਨਾਲ ਕਤਲ ਕੀਤਾ ਹੈ ਦੱਤਰ ਬਣਾ ਲੇ ਕੰਮ ਕਰ ਲਈ ਜੀ ਜੀ ਜਿਹੜਾ ਛੋਟਾ ਹੈ ਮਾਸੋਂ ਬੱਚਾ ਸੀ ਉਹਨੂੰ ਵੀ ਦੱਤਰ ਨਾਲ ਮਾਰਿਆ ਜੀ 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 ਸਭ ਕਦੋਂ ਲੈ ਕੇ ਜਾਓ ਫੋਰਸ ਮਾਡਲ ਬਸ ਹੁਣ ਤਿਆਰੀ ਹੈ ਜੀ ਅਸੀਂ ਹ ਇਹ ਸਰ ਸ਼ੁਰੂਆਤੀ ਜਾਸਤੇ ਵਿੱਚ ਉਹਨੇ ਕੋਈ ਕਾਰਨ ਨਹੀਂ ਦੱਸਿਆ ਕਿ ਬੱਚੇ ਹੋਏ ਸਾਰਾ ਕੁਝ ਪਟਾ ਨਹੀਂ ਹੈ ਨਹੀਂ ਅਜੇ ਸਾਡੇ ਇੰਨੀ ਕੀ ਗੱਲ ਨੋਟਿਸ ਚ ਆਈ ਹੈ ਕਿ ਜੇਕਰ ਉਹਨੇ ਅਰੈਸਟ ਆਪ ਹੋਈ ਹੈ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਗਾ ਪੁਲਿਸ ਨੂੰ ਦੇਖੋ ਜੀ ਉਹ ਹੁਣ ਸਾਨੂੰ ਇਹੋ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ ਕੋਈ ਲੜਾਈ ਝਗੜਾ ਨਹੀਂ ਆ ਉਹ ਕੋਈ ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ ਬਟ ਉਹ ਥੋੜਾ ਅੰਡਰ ਟੈਂਸ਼ਨ 'ਚ ਹੋਣ ਕਰਕੇ ਮਰਡਰ ਵੈਪਨ ਲੈ ਲਿਆ ਸਰ ਤੁਸੀਂ ਐਕਟਿਵ ਹੈ ਕੀ ਉਹ ਖਿਲਾੜੀ ਇਹਦੇ ਦੱਤ ਰਿਹਾ ਹਾਂਜੀ ਐਸ ਐਚਓ ਸਾ there. Yeah.